ਚੱਕਿਓ ਜੀ, ਅੱਗੇ ਜਾਣਗੇ।
ਚੰਗਾ ਢਿੱਡ ਕਰਾਇਆ ਮੇਰੇ ਸਾਲੇ ਨੇ। ਆ ਦੂਜਾ ਚਾਂਸ ਹੋ ਗਿਆ ਪਿੰਡ ਪੱਧਰ ਤੇ ਮੇਰੇ ਨਾਲ। ਇੱਕ ਵਾਰੀ ਸਾਲ ਕੁ ਪਹਿਲਾਂ ਉਦੋਂ ਆਏ ਆ, ਉਦੋਂ ਵੀ ਡਰਾਈਵਰਾਂ ਦੇ ਘਰ ਚ ਗਾਂ ਗਏ ਆ, ਅੱਜ ਵੀ ਭੈਣ ਦੀ ਲੰਨ ਹੋ ਗਿਆ ਬੋਲ।
ਉਦੋਂ ਉਦੋਂ
ਹੋ ਹੀ ਜਾਂਦਾ ਪਤਾ ਨਹੀਂ ਲੱਗਦਾ। ਅਸੀਂ ਛੇ ਜੱਫੇ ਲਾਏ ਤੇ ਡਾਕਟਰਾਂ ਦਾ ਦਸ ਦਸ ਨੰਬਰਾਂ ਦਾ ਮੈਚ ਬਾਬੇ, ਸੱਤ ਜੱਫੇ ਲਾ ਕੇ ਆਏ ਡਰੇ ਛੇ ਲੈ ਕੇ ਗਏ।
ਚੱਕੀ ਉਦੋਂ ਢੇਰ ਸੀਗੇ ਬਾਈ, ਹਨਾ? ਮੈਨੂੰ ਲੱਗਦਾ ਜਦੋਂ ਧੁੰਦ ਪਈ ਸੀਗੀ ਬਹੁਤ।
ਉਦੋਂ ਢੇਰੇ ਢੇਰੇ।
ਰਾਤ ਨੂੰ ਸਾਨੂੰ ਯਾਦ ਕਰਿਆ।
ਬਾਈ ਜਮਰੇੜੀ ਵੀ ਬੈਸਟ ਸੀਗਾ।
ਹਾਂ ਹਾਂ, ਘੋੜਾ ਜਿੱਤਿਆ ਸੀ ਬਾਈ ਨੇ। ਕੁਛ ਨਹੀਂ ਹੁੰਦਾ ਇਹਨੇ ਬੈਠੇ ਜਮਾ ਸੁੰਨ ਹੋਇਆ। ਕੁਲਦੀਪ ਸ਼ਿਕਾਰ ਮਾਛੀਆਂ। ਕੁਛ ਨਹੀਂ ਹੁੰਦਾ ਇਹਨੇ।
ਉਧਰ ਦੇ ਨੰਗੇ ਹੋ ਕੇ ਵਿੱਚ ਬਦਲੀ ਆ ਬਾਈ ਤਾਰੀ ਨਹੀਂ ਹੈਗਾ ਬਾਈ ਜੀ, ਤਾਰੀ ਨਹੀਂ ਹੈਗਾ ਤਾਂ ਤਾਰੀ ਨਾ।
ਹੈਗੀ ਐ ਦੋ ਦੋ ਵਾਲਾ।
ਆ ਪੂਰੀ।
ਬਹੁਤ ਵੱਡਾ ਧੰਨਵਾਦ ਹੈ। ਗੌਰਵ ਮੇਰਾ ਬਹੁਤ ਪਿਆਰਾ ਮਿੱਤਰ ਹੈ, ਮੇਰਾ ਵੀਰ ਵੀ।
ਇਕੱਠ ਵੀ ਇੰਨਾ ਹੋ ਗਿਆ, ਹਜੂਮ ਵੀ ਇੰਨਾ ਆ ਗਿਆ ਵੀ ਪ੍ਰਬੰਧ ਵੀ ਕਈ ਵਾਰ ਛੋਟੇ ਪੈ ਜਾਂਦੇ ਆ। ਮੈਂ ਦੀ ਸ਼ਰਾਬ ਦਾ ਵੀ ਲੀਕਾ ਕਈ ਗੱਲ।
ਆਓ ਸਾਹਮਣੇ ਕਹਿੰਦੇ ਸੁੱਖੀ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਆਓ ਧਰਤੀ ਨੂੰ ਪਤਾ ਲੱਗਦਾ ਕੋਈ ਚੀਜ਼ ਟੁੱਟੀ ਹੈ। ਸੁੱਖੀ ਕਹਿੰਦੇ ਅਲੀ ਦਾ ਕਬੱਡੀ ਪਾ ਰਿਹਾ ਹੈ। ਬਹੁਤ ਵੀਰਾਂ ਦਾ ਮੈਂ ਧੰਨਵਾਦ ਕਰਦਾ।
ਕੁਝ ਗੱਲਾਂ ਹੋਰ ਹੀ ਹੋਣੀਆਂ ਸਨ, ਕਿਉਂਕਿ ਦਸਵੀਂ ਚ ਮੇਰੇ ਵੀ ਚੌਂਤੀ ਨੰਬਰ ਸੀ ਹਿੰਦੀ ਦੇ ਵਿੱਚੋਂ। ਫਿਰ ਕਿਵੇਂ ਨਾ ਕਿਵੇਂ ਐਮਏ ਕਰ ਗਿਆ। ਐਮਏ ਦੇ ਵਿੱਚੋਂ ਮੈਂ ਤਿਹੱਤਰ ਲੈ ਗਿਆ ਸੀਗਾ। ਪਰ ਆਹ ਦੇਖਾਂਗੇ, ਉਹ ਧੱਕੀ ਮਾਰ ਕੇ ਬਾਹਰ ਕੱਢਿਆ ਨੌਜਵਾਨ ਨੇ। ਅੱਜ ਪ੍ਰੋਫੈਸਰ ਸਾਹਿਬ ਵੀ ਆਏ ਹੋਏ ਹੈ। ਮੈਂ ਸਟੇਜ ਵੀਰ ਦਾ ਧੰਨਵਾਦ ਕਰਾਂਗਾ, ਜਦੋਂ ਕਿ ਪੜ੍ਹਿਆ ਲਿਖਿਆ ਬੁਲਾਰਾ
ਜਿੰਨਾ ਸੁਣਨ ਚ ਆਉਂਦਾ ਨਹੀਂ ਗੁਰਤਾਜ।
ਵਾਕਈ ਕੱਲਾ ਦੁਨੀਆ ਚ ਹੁੰਦੀ ਹੈ। ਗੁਰਤਾਜ ਵੀਰ ਬਹੁਤ ਪਿਆਰਾ ਵੀਰ ਹੈ ਤੇ ਪ੍ਰਬੰਧਕਾਂ ਨਾਲ ਯਾਰੀ ਹੈ, ਪਿਆਰ ਹੈ। ਅੱਜ ਵੱਡੇ ਮੇਲੇ ਤੇ ਆਇਆ ਹੈ। ਲੈ ਵੀ ਗੁਰਤਾਜ ਵੀਰ ਹੈ, ਦੁਨੀਆ ਵੀ ਉਡੀਕਦੀ ਆ ਬੇਸਬਰੀ ਦੇ ਨਾਲ। ਵੀਰ ਆਪਾਂ ਗੁਰਤਾਜ ਦੇ ਬੋਲ ਸੁਣਨੇ ਆ। ਮਾਈਕ ਤੇ ਸਾਡਾ ਵੀਰ ਗੁਰਤਾਜ ਦੰਦੀਵਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਪਹਿਲਾਂ ਟੂਰਨਾਮੈਂਟਾਂ ਤੇ ਗਿਆ, ਪਰ ਇੰਨਾ ਇਕੱਠ ਤੇ ਇੰਨਾ ਵਧੀਆ ਟੂਰਨਾਮੈਂਟ ਮੈਂ ਕਦੇ ਨਹੀਂ ਦੇਖਿਆ। ਆਪਣੇ ਲਈ ਜ਼ੋਰਦਾਰ ਤਾੜੀ ਮਾਰ ਦਿਓ ਤੇ ਪ੍ਰਬੰਧਕ ਵੀਰਾਂ ਲਈ। ਬਹੁਤ ਵਧੀਆ ਬਈ ਟੂਰਨਾਮੈਂਟ ਆ ਤੇ ਮੇਰੇ ਗਾਣਿਆਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਕਬੱਡੀ ਨੇ ਵੀ ਮੈਨੂੰ ਬਹੁਤ ਦਿੱਤਾ ਪਿਛਲੇ ਦਿਨਾਂ ਦੇ।
ਕਬਲ ਕਰ ਉਸ ਜਿਹੜੇ ਕਰਦੇ ਆ ਸਾਨੂੰ, ਉਹਨਾਂ ਚਵਲਾਂ ਦੇ ਦੇਖੀ ਪਾੜ ਦੇ ਮੈਂ ਝੱਗਿਆ ਹੋ ਜੀਰੇ ਵੇਖ।
ਮੈਚ ਬਹੁਤ ਵਧੀਆ, ਨਜ਼ਾਰੇ ਲਓ ਵੀਰ ਬਣ ਕੇ। ਸਾਰੇ ਭਰਾਵਾਂ ਨੂੰ ਬੇਨਤੀ ਹੈ ਬਾਈ ਜੀ, ਮੈਚ ਸ਼ੁਰੂ ਕਰੀਏ। ਮੈਚ ਵੀਰ ਬਣ ਕੇ, ਪਤਾ ਗੱਲ ਕੀ ਹੈ, ਜਦੋਂ ਮੈਚ ਰੁਕ ਜਾਂਦਾ ਨਾ, ਹਾਂ, ਉਦੋਂ ਥੋੜਾ ਜਿਹਾ ਆ ਹੱਲਾ ਗੁੱਲਾ ਵਾਲਾ ਸਿਸਟਮ।